Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਅਖੀਰ 2.5 ਮਣ ਦੀਆਂ ਦੋ ਬੋਰੀਆਂ ਗੋਂਦੀ ਲੈ ਕੇ ਹੀ ਹਿੱਲਿਆ। 5 ਮਣ ਦੀਵਾਲੀ ਵੇਲੇ ਡੂਢੀ ਉੱਤੇ ਲਈ ਸੀ ਤੇ ਹੁਣ ਇਹ 5 ਮਣ ਵੀ ਡੂਢੀ ਉੱਤੇ ਹੀ ਸੀ। ਨਵੀਂ ਕਣਕ ਆਉਣ ਵਿੱਚ ਚਾਹੇ 2 ਮਹੀਨੇ ਹੀ ਰਹਿੰਦੇ ਸਨ, ਪਰ ਕੀ ਕਰਦਾ ਗੋਂਦੀ, ਹੋਰ ਕਿਧਰੇ ਵੀ ਹੱਥ ਨਹੀਂ ਪੈਂਦਾ ਸੀ। ਢਿੱਡ ਨੂੰ ਝੁਲਕਾ ਤਾਂ ਕਿਤੋਂ ਦੇਣਾ ਹੀ ਸੀ। ਝੰਡੇ ਨੂੰ ਸ਼ਿਕਾਇਤ ਇਹ ਸੀ ਕਿ ਗੋਂਦੀ ਨੇ 2 ਕੁ ਮਣ ਜ਼ਮੀਨ ਗਹਿਣੇ ਤਾਂ ਮਿਲਖੇ ਫੌਜੀ ਨੂੰ ਦੇ ਦਿੱਤੀ ਤੇ ਹੁਣ ਦਾਣੇ ਉਹਦੇ ਕੋਲੋਂ ਭਾਲਦਾ ਹੈ। ਜਿਹਦੇ ਕੋਲ ਜ਼ਮੀਨ ਗਹਿਣੇ ਧਰੀ ਹੈ, ਉਸੇ ਤੋਂ ਲਵੇ ਦਾਣੇ। ਪਰ ਮਿਲਖਾ ਐਨਾ ਤਕੜਾ ਜੱਟ ਨਹੀਂ ਸੀ। ਪਤਾ ਨਹੀਂ ਕਿਵੇਂ ਫੂਹੀ ਫੂਹੀ ਕਰਕੇ ਉਹਨੇ ਪੈਸੇ ਜੋੜੇ ਸਨ ਤੇ ਆਪਣੇ ਮੁੰਡੇ ਕਰਨੈਲ ਨੂੰ ਇਹ 2 ਕੁ ਮਣ 4000 ਵਿੱਚ ਗਹਿਣੇ ਲੈ ਕੇ ਦੇ ਦਿੱਤੀ ਸੀ। ਡੂਢੀਆਂ ਸਵਾਈਆਂ ਉੱਤੇ ਦਾਣੇ ਦੇਣ ਦੀ ਪਹੁੰਚ ਉਹਦੇ ਵਿੱਚ ਨਹੀਂ ਸੀ। ਮਿਲਖੇ ਦੀ ਆਪਣੀ ਜ਼ਮੀਨ ਥੋੜ੍ਹੀ ਸੀ। ਹੁਣ ਕਰਨੈਲ ਦਾ ਹਲ ਜੁੜਦਾ ਹੋ ਗਿਆ। ਫੌਜੀ ਦਾ ਘਰ ਸੀ, ਹਰ ਗੱਲ ਸਕੀਮ ਅਨੁਸਾਰ ਕੀਤੀ ਜਾਂਦੀ। 2-4 ਕੁ ਮਣ ਉਹ ਹਿੱਸੇ ਜਾਂ ਠੇਕੇ ਉੱਤੇ ਵੀ ਲੈ ਲੈਂਦਾ। ਘਰ ਦੀ ਕਬੀਲਦਾਰੀ ਵਾਹਵਾ ਚੱਲ ਪਈ ਸੀ। ਹੁਣ ਉਹ ਦਾਣੇ ਕਿਸੇ ਤੋਂ ਨਹੀਂ ਲੈ ਕੇ ਖਾਂਦੇ ਸਨ। ਮਿਲਖਾ ਹਰ ਗੱਲ ਵਿੱਚ ਸੰਕੋਚ ਵਰਤਦਾ। ਫੋਕੀ ਦਿਖਾਵਾਬਾਜ਼ੀ ਉਹਨੂੰ ਪਸੰਦ ਨਹੀਂ ਸੀ। ਕਰਨੈਲ ਆਪ ਪਿਓ ਦੇ ਸੁਭਾਅ ਉੱਤੇ ਗਿਆ। ਗੋਂਦੀ ਕੋਲ 12 ਕੁ ਮਣ ਜ਼ਮੀਨ ਸੀ। ਗੋਂਦੀ ਦਾ ਪਿਓ ਖੇਤੀ ਦਾ ਕੰਮ ਕਰਦਾ ਹੁੰਦਾ ਸੀ। ਉਹਦਾ ਤਾਂ ਸੋਹਣਾ ਜੂਨ ਗੁਜ਼ਾਰਾ ਹੁੰਦਾ ਰਿਹਾ ਸੀ। ਉਹ ਬਾਹਮਣ ਘੱਟ ਤੇ ਜੱਟ ਬਹੁਤਾ ਸੀ। ਬਾਹਮਣਾਂ ਵਾਲੇ ਪਖੰਡਾਂ ਵਿੱਚ ਨਹੀਂ ਪਿਆ, ਨਾ ਹੀ ਜੱਟਾਂ ਦੇ ਘਰਾਂ ਤੋਂ ਮੰਗ ਕੇ ਖਾਣ ਦੀ ਝਾਕ ਰੱਖਦਾ। ਖੇਤ ਵੱਲ ਹੀ ਉਹਦਾ ਧਿਆਨ ਸੀ। 2 ਬਲਦ ਤੇ ਇੱਕ ਮੱਝ ਰੱਖਦਾ। ਸਰੀਰ ਦਾ ਤਕੜਾ ਸੀ। ਉਹਨੇ ਜ਼ਮੀਨ ਨੂੰ ਕਰੜੀ ਕਦੇ ਨਹੀਂ ਸੀ ਹੋਣ ਦਿੱਤਾ। ਪੋਲੀ ਬਣਾ ਕੇ ਰੱਖਦਾ। ਫਸਲ ਵੀ ਚੰਗੀ ਹੁੰਦੀ। ਉਹ ਤਾਂ ਦਿਨ ਹੀ ਚੰਗੇ ਸਨ। ਗੋਂਦੀ ਦੇ ਪਿਓ ਨੂੰ ਲੋਕ ਜੱਟ ਬਾਹਮਣ ਆਖਦੇ ਸਨ। ਨਾ ਉਹਨੇ ਕਦੇ ਜਨੇਊ ਪਾਇਆ ਤੇ ਨਾ ਮੱਥੇ ਤਿਲਕ ਲਾਇਆ। ਤੇੜ ਕੁਹਾਈ ਪਾ ਕੇ ਰੱਖਦਾ, ਖੱਦਰ ਦਾ ਕੁੜਤਾ, ਸਿਰ ਉੱਤੇ ਜਾਲਖੀ ਮਲਮਲ ਦਾ ਸਾਫਾ, ਪੈਰਾਂ ਵਿੱਚ ਖੱਲ ਧੌੜੀ ਦੀ ਮੋਢੀ ਜੁੱਤੀ, ਸਿਰ ਮੂੰਹ ਘੋਨ ਮੋਨ ਬਣਾ ਕੇ ਰੱਖਦਾ। ਨਹਾਉਂਦਾ ਕਦੇ-ਕਦੇ। ਰਾਤ ਨੂੰ ਰੋਟੀ ਖਾਣ ਬਾਅਦ ਕੱਚਾ ਦੁੱਧ ਉਬਾਲ ਕੇ ਤੇ ਇਸ ਵਿੱਚ ਖਾਸਾ ਸਾਰਾ ਗੁੜ ਪਾ ਕੇ ਪੀਣਾ ਉਹਦੇ ਲਈ ਅੰਮ੍ਰਿਤ ਸੀ। ਘਿਓ ਪੂਰਾ ਖਾਂਦਾ ਸੀ, ਬਲਦਾਂ ਨੂੰ ਘਿਓ ਚਾਰਦਾ। ਉਹਦੀਆਂ ਬਾਹਾਂ ਵਿੱਚ ਲੋਹੇ ਦੀ ਸੱਬਲ ਵਰਗੀ ਤਾਕਤ ਸੀ। ਪਰ ਗੋਂਦੀ ਨਿਰਾ ਬਾਹਮਣ ਦਾ ਬਾਹਮਣ। ਤੇੜ ਵਿੱਚ ਲੱਟ ਟੰਗਵੀਂ ਧੋਤੀ, ਗਲ ਚਿੱਟੇ ਲੱਠੇ, ਚਿੱਟੀ ਪਾਪਲੀਨ ਦਾ ਚਿੱਟੀ ਮਲਮਲ ਦਾ ਕੁੜਤਾ, ਕੇਸ ਦਾੜ੍ਹੀ ਰੱਖ ਕੇ ਮਲਮਲ ਦੀ ਪੱਗ ਬੰਨ੍ਹਦਾ, ਪਿੱਛੇ ਪੱਗ ਦਾ ਲੜ ਟੰਗ ਲੈਂਦਾ, ਹਮੇਸ਼ਾ ਹੀ ਪੱਗ ਨੂੰ ਖੱਟਾ ਰੰਗ ਦਵਾ ਕੇ ਰੱਖਦਾ, ਪੈਰਾਂ ਵਿੱਚ ਪਊਏ, ਮੱਥੇ ਚੰਦਨ ਦਾ ਤਿਲਕ ਲਾਉਂਦਾ, ਜਿੱਥੇ ਕਿਤੇ ਬੈਠਦਾ ਬੀੜੀ ਪੀਂਦਾ, ਬੀੜੀਆਂ ਦਾ ਬੰਡਲ ਤੇ ਸੀਖਾਂ ਵਾਲੀ ਡੱਬੀ ਕੁੜਤੇ ਦੇ ਗੀਝੇ ਵਿੱਚ ਪਾ ਕੇ ਰੱਖਦਾ, ਮੋਢੇ ਲਾਲ ਪਰਨਾ ਤੇ ਕੱਛ ਵਿੱਚ ਪੱਤਰਾ ਗੋਬਿੰਦ ਬੱਲਭ ਦਾ। ਗੋਂਦੀ ਦੇ ਪਿਓ ਨੇ ਹੀ ਉਹਨੂੰ ਬਰਨਾਲੇ ਦੀ ਰਿਸ਼ੀਕੁਲ ਪਾਠਸ਼ਾਲਾ ਵਿੱਚ ਸੰਸਕ੍ਰਿਤ ਦੀ ਪੜ੍ਹਾਈ ਲਈ ਭੇਜਿਆ ਸੀ। ਉਹਦਾ ਪਿਓ ਚਾਹੁੰਦਾ ਹੋਵੇਗਾ ਕਿ ਉਹ ਪੜ੍ਹ ਲਿਖ ਕੇ ਵੱਡਾ ਪੰਡਤ ਬਣ ਜਾਵੇ ਤੇ ਮੌਜਾਂ ਕਰੇ। ਜ਼ਰੂਰ ਉਹਦਾ ਪਿਓ ਖੇਤੀ ਦੇ ਕੰਮ ਵਿੱਚ ਦੁਖੀ ਰਹਿੰਦਾ ਹੋਵੇਗਾ, ਇਸੇ ਕਰਕੇ ਉਹਨੇ ਆਪਣੇ ਮੁੰਡੇ ਨੂੰ ਸੰਸਕ੍ਰਿਤ ਦੀ ਪੜ੍ਹਾਈ ਲਈ ਰਿਸ਼ੀਕੁਲ ਭੇਜਿਆ ਸੀ। ਪਰ ਉਹਨੂੰ ਕੀ ਪਤਾ ਸੀ ਕਿ ਉਹਦਾ ਇੱਕੋ ਇੱਕ ਮੁੰਡਾ ਗੋਬਿੰਦ ਰਾਮ ਦੋਵੇਂ ਪਾਸਿਆਂ ਤੋਂ ਹੀ ਮਾਰਿਆ ਜਾਵੇਗਾ। ਖੇਤੀ ਫਿਰ ਉਹ ਤੋਂ ਹੋ ਨਹੀਂ ਸਕੇਗੀ ਤੇ ਵੱਡਾ ਪੰਡਤ ਉਹ ਬਣ ਨਹੀਂ ਸਕੇਗਾ। ਵੱਡਾ ਪੰਡਤ ਬਣਨ ਤੋਂ ਭਾਵ ਖ਼ਬਰੇ ਕੀ ਸੀ, ਸ਼ਾਇਦ ਵੱਡਾ ਪੰਡਤ ਉਹ ਉਹਨੂੰ ਸਮਝਦਾ ਹੋਵੇ ਜਿਹੜਾ ਰਮਾਇਣ ਮਹਾਭਾਰਤ ਦੀ ਕਥਾ ਕਰੇ। ਕਥਾਵਾਚਕਾਂ ਨੂੰ ਪੂਰੀ ਕਮਾਈ ਹੁੰਦੀ ਹੈ, ਪਰ ਗੋਂਦੀ ਤਾਂ ਕੋਠੇ ਖੜਕ ਸਿੰਘ ਦਾ ਮੰਗ ਖਾਣਾ ਬਾਹਮਣ ਬਣ ਕੇ ਹੀ ਰਹਿ ਗਿਆ ਸੀ। ਪਾਈਆ ਪਾਈਆ ਦਾਣਾ ਖਾਤਰ ਕੱਛਾਂ ਵਿੱਚ ਪੱਤਰਾ ਲੈ ਕੇ ਜੱਟਾਂ ਦੇ ਘਰਾਂ ਵਿੱਚ ਜਬਕਦਾ ਫਿਰਦਾ। ਅਖੇ ਗੋਂਦੀ ਪੁੱਛਿਆ ਦਿੰਦਾ ਹੈ, ਉਹਨੇ ਤਾਂ ਆਪਣੇ ਆਪ ਨੂੰ ਵੀ ਪੁੱਛਿਆ ਦਿੱਤੀ ਹੋਵੇਗੀ, ਜਾਂ ਜ਼ਮੀਨ ਦਾ ਮਾਲਕ ਹੋ ਕੇ ਵੀ ਲੋਕਾਂ ਦੇ ਘਰੋਂ ਮੰਗ ਕੇ ਖਾਏਂਗਾ। ਗੋਂਦੀ ਦੇ ਅਗਾਂਹ ਚਾਰ ਕੁੜੀਆਂ ਤੇ ਇੱਕ ਮੁੰਡਾ ਹੋਇਆ। ਵੱਡੀ ਕੁੜੀ ਤੋਂ ਬਾਅਦ ਮੁੰਡਾ ਜੰਮਿਆ, ਪਰ ਪਤਾ ਨਹੀਂ ਕਿਉਂ ਗੋਂਦੀ ਨੇ ਫਿਰ ਵੀ ਤਿੰਨ ਕੁੜੀਆਂ ਹੋਰ ਜੰਮ ਦਿੱਤੀਆਂ। ਇੱਕ ਕੁੜੀ ਤੇ ਇੱਕ ਮੁੰਡਾ ਬਹੁਤ ਸਨ, ਫੇਰ ਬੱਸ ਕਰਦਾ। ਪਰ ਕੀ ਪਤਾ ਉਹ ਹੋਰ ਮੁੰਡਾ ਚਾਹੁੰਦਾ ਹੋਵੇ, ਪੁੱਛਣ ਵਾਲਾ ਹੋਵੇ, ਹੋਰ ਮੁੰਡੇ ਨੂੰ ਕਿੱਧਰਲੀ ਜਾਇਦਾਦ ਬੁੱਸੀ ਜਾਂਦੀ ਹੈ। ਗੋਂਦੀ ਵਿਧਾਤਾ ਉੱਤੇ ਡੋਰਾਂ ਛੱਡ ਦੇਣ ਵਾਲਾ ਵਿਅਕਤੀ ਸੀ। ਜੋ ਕਰ ਰਿਹਾ ਪਰਮਾਤਮਾ ਠੀਕ ਕਰ ਰਿਹਾ ਹੈ। ਇਹ ਮੁੰਡੇ ਕੁੜੀਆਂ ਤਾਂ ਰੱਬ ਦੀ ਦੇਣ ਹਨ, ਇਹ ਕਿਸੇ ਦੀ ਮਰਜ਼ੀ ਨਾਲ ਥੋੜ੍ਹਾ ਆਉਂਦੇ ਹਨ। ਪਰਮਾਤਮਾ ਭੇਜਦਾ ਹੈ ਇਸ ਸ੍ਰਿਸ਼ਟੀ ਵਿੱਚ, ਆ ਜਾਂਦੇ ਹਨ। ਚਾਰੇ ਕੁੜੀਆਂ ਕਿਵੇਂ ਨਾ ਕਿਵੇਂ ਕਰਕੇ ਤੇ ਥੋੜ੍ਹਾ ਬਹੁਤਾ ਲੀੜਾ ਕੱਪੜਾ ਤੇ ਟੂਮ ਛੱਲਾ ਦੇ ਦਵਾ ਕੇ ਉਹਨੇ ਵਿਆਹ ਦਿੱਤੀਆਂ। ਗਰੀਬ ਘਰਾਂ ਵਿੱਚ ਵਿਆਹੀਆਂ। ਗਰੀਬ ਘਰਾਂ 'ਚ ਤਾਂ ਇਸ ਕਰਕੇ ਭਲੇ ਕਿ ਤੰਗ ਨਾ ਕਰਨ, ਪਰ ਹੁਣ ਹਾਲ ਇਹ ਸੀ ਕਿ ਕੋਈ ਨਾ ਕੋਈ ਕੁੜੀ ਕੋਠੀਂ ਆ ਕੇ ਬੈਠੀ ਹੀ ਰਹਿੰਦੀ ਤੇ ਮਾਂ ਕੋਲੋਂ ਕੁਝ ਨਾ ਕੁਝ ਲੈ ਕੇ ਜਾਣ ਦੀ ਝਾਕ ਰੱਖਦੀ। ਹਰ ਸਾਲ ਕਿਸੇ ਨਾ ਕਿਸੇ ਕੁੜੀ ਦੇ ਜਵਾਕ ਜੰਮਦਾ। ਬਹੁਤੇ ਜਵਾਕ ਤਾਂ ਜੰਮਦੇ ਹੀ ਕੋਠੀਂ ਆ ਕੇ। ਮਾਂ ਚੋਰੀ ਛੁਪੇ ਇਸੇ ਕੋਸ਼ਿਸ਼ ਵਿੱਚ ਰਹਿੰਦੀ ਕਿ ਧੀ ਨੂੰ ਵੱਧ ਤੋਂ ਵੱਧ ਦਿੱਤਾ ਜਾਵੇ, ਬਾਹਮਣੀ ਖੁਸ਼ ਰਹੇ। ਗੋਂਦੀ ਦੇ ਅੰਦਰੋਂ ਹੀ ਕੋਈ ਆਵਾਜ਼ ਆਈ ਕਿ ਨਾ ਤਾਂ ਖੇਤੀ ਦੇ ਕੰਮ ਵਿੱਚ ਕੁਝ ਪਿਆ ਹੈ ਅਤੇ ਨਾ ਹੀ ਪੰਡਤਾਂ ਵਾਲੇ ਕੰਮ ਵਿੱਚ, ਕਿਉਂ ਨਾ ਮੁੰਡੇ ਨੂੰ ਪੜ੍ਹਾਇਆ ਜਾਵੇ। ਉਹ 10 ਜਮਾਤਾਂ ਪਾਸ ਕਰੇ ਤਾਂ ਕੋਈ ਅਫਸਰ ਬਣ ਜਾਵੇ, ਲੋਕਾਂ ਨੂੰ ਲੁੱਟੇ, ਅੰਨ੍ਹੀ ਕਮਾਈ ਕਰੇ। ਸੋ ਬਦਰੀ ਨਰਾਇਣ ਪਹਿਲਾਂ ਤਾਂ 4 ਜਮਾਤਾਂ ਤੱਕ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਿਆ, ਫਿਰ 8ਵੀਂ ਜਮਾਤ ਭਾਈ ਰੂਪੇ ਤੋਂ ਪਾਸ ਕੀਤੀ ਤੇ ਫਿਰ ਫੂਲ ਦੇ ਹਾਈ ਸਕੂਲ ਵਿੱਚੋਂ 10ਵੀਂ ਕਰ ਲਈ।
ਗੋਂਦੀ ਨੇ ਉਹਨੂੰ ਇੱਕ ਸਾਈਕਲ ਲੈ ਦਿੱਤੀ ਸੀ। ਉਹ ਨਿੱਤ ਫੂਲ ਪੜ੍ਹਨ ਜਾਂਦਾ। ਸਿਧਾਣਿਆਂ ਦੇ ਪੁਲ ਤੱਕ ਕੱਚਾ ਰਾਹ ਸੀ। ਕਿਤੇ ਸਾਈਕਲ ਚੱਲਦਾ, ਕਿਤੇ ਨਾ ਚੱਲਦਾ, ਪਰ ਸਿਧਾਣਿਆਂ ਦੇ ਪੁਲ ਤੋਂ ਫੂਲ ਤੱਕ ਤਾਂ ਪੱਕੀ ਸੜਕ ਸੀ। ਬਦਰੀ ਸਾਈਕਲ ਦਾ ਬੰਬੂ ਕਾਟ ਬਣਾ ਦਿੰਦਾ। ਬਦਰੀ ਚਾਹੁੰਦਾ ਸੀ 10ਵੀਂ ਤੋਂ ਬਾਅਦ ਉਹ ਹੋਰ ਵੀ ਪੜ੍ਹੇ, ਬਠਿੰਡੇ ਜਾਂ ਮੋਗੇ ਕਾਲਜ ਵਿੱਚ ਦਾਖਲ ਹੋ ਜਾਵੇ। ਪਰ ਗੋਂਦੀ ਉਹਨੂੰ ਹੁਣੇ ਅਫ਼ਸਰ ਬਣਿਆ ਦੇਖਣਾ ਚਾਹੁੰਦਾ ਸੀ। ਉਹ ਕਹਿੰਦਾ, ਕਾਲਜਾਂ 'ਚੋਂ ਪੜ੍ਹਾਉਣ ਦੀ ਪਹੁੰਚ ਆਪਣੇ 'ਚੋਂ ਕਿੱਥੇ ਐ? ਤੈਨੂੰ ਕੋਈ ਨੌਕਰੀ ਲੈ ਦਿੰਨੇ ਆਂ, ਮੌਜਾਂ ਕਰੇਂਗਾ। ਪੈਰਾਂ ਵਿੱਚ ਪਊਏ, ਮੋਢੇ ਲਾਲ ਪਰਨਾ ਤੇ ਮੱਥੇ ਤਿਲਕ ਲਾ ਕੇ ਗੋਂਦੀ ਬਹੁਤ ਘੁੰਮਿਆ ਫਿਰਿਆ। ਜੇਬ ਵਿੱਚ ਇਲਾਇਚੀਆਂ ਦੀ ਪੁੜੀ ਰੱਖਦਾ। ਜਿਸ ਅਫ਼ਸਰ ਕੋਲ ਵੀ ਜਾਂਦਾ, ਹੱਥ ਜੋੜ ਕੇ ਖੜ੍ਹ ਜਾਂਦਾ। ਅਫ਼ਸਰ ਉਹਦਾ ਚਿਹਰਾ ਮੋਹਰਾ ਦੇਖ ਕੇ ਮੁਸਕਰਾਉਂਦਾ। ਗੋਂਦੀ ਚਿਹਰੇ ਮੋਹਰੇ ਤੋਂ ਹੀ ਬਾਹਮਣ ਲੱਗਦਾ। ਅਫ਼ਸਰ ਪੁੱਛਦਾ, "ਸੁਣਾਓ ਦੇਵਤਾ, ਕਿੱਦਾਂ?" ਗੋਂਦੀ ਸੋਚਦਾ, ਇੱਥੇ ਕੰਮ ਜ਼ਰੂਰ ਬਣੇਗਾ। ਉਹ ਜੇਬ ਵਿੱਚੋਂ ਇਲਾਇਚੀਆਂ ਦੀ ਪੁੜੀ ਕੱਢਦਾ ਤੇ ਅਫ਼ਸਰ ਅੱਗੇ ਪੇਸ਼ ਕਰ ਦਿੰਦਾ। ਅਫ਼ਸਰ ਇੱਕ ਇਲਾਇਚੀ ਚੁੱਕ ਕੇ ਮੂੰਹ ਵਿੱਚ ਪਾਉਂਦਾ ਤੇ ਫਿਰ ਮੁਸਕਰਾਉਂਦਾ। ਗੋਂਦੀ ਅਰਜ਼ ਕਰਦਾ, "ਮਹਾਰਾਜ, ਇਹ ਲੜਕਾ ਐ ਮੇਰਾ, ਬਦਰੀ ਨਾਰਾਇਣ, ਇਸ ਦੀ ਨਿਯੁਕਤੀ ਹੋ ਜਾਵੇ।" ਅਫ਼ਸਰ ਬਦਰੀ ਨਾਰਾਇਣ ਨੂੰ ਸਵਾਲ ਪੁੱਛਦਾ, "ਹਾਂ ਬਈ ਜਵਾਨਾ, ਕਿੰਨੀਆਂ ਜਮਾਤਾਂ ਪਾਸ ਕੀਤੀਆਂ ਨੇ?" "ਮੈਟ੍ਰਿਕ ਜੀ," ਉਹ ਬੋਲਦਾ ਤੇ ਫਿਰ ਅਫ਼ਸਰ ਕੋਈ ਮਾਕੂਲ ਜਿਹਾ ਜਵਾਬ ਦੇ ਕੇ ਆਪਣੇ ਕੰਮ ਵਿੱਚ ਰੁੱਝ ਜਾਂਦਾ। ਗੋਂਦੀ ਦੀ ਹੋਰ ਕੋਈ ਗੱਲ ਨਹੀਂ ਸੁਣਦਾ। ਪਿਓ ਪੁੱਤ ਨਿਰਾਸ਼ ਹੋ ਕੇ ਦਫ਼ਤਰੋਂ ਬਾਹਰ ਨਿਕਲ ਆਉਂਦੇ। ਗੋਂਦੀ ਬੀੜੀ ਸੁਲਗਾਉਣ ਲੱਗਦਾ। ਬਦਰੀ ਨਾਰਾਇਣ ਨੂੰ ਬੜੀ ਖਿਝ ਚੜ੍ਹਦੀ। ਅਫ਼ਸਰ ਉੱਤੇ ਘੱਟ ਤੇ ਆਪਣੇ ਬਾਹਮਣ ਬਾਪ ਉੱਤੇ ਬਹੁਤੀ। ਉਹ ਐਵੇਂ ਵਾਧੂ ਹੀ ਮੁੰਡੇ ਨੂੰ ਥਾਂ-ਥਾਂ ਘੁਮਾਈ ਫਿਰਦਾ ਸੀ। ਕਿਤੇ ਵੀ ਕੋਈ ਨੌਕਰੀ ਨਾ ਮਿਲਦੀ ਦੇਖ ਕੇ ਅਖੀਰ ਮੁੰਡੇ ਨੇ ਫਰੀਦਕੋਟ ਤੋਂ ਸਕੂਲ ਟੀਚਰ ਦੀ ਟ੍ਰੇਨਿੰਗ ਕਰ ਲਈ ਤੇ ਫਿਰ 6 ਮਹੀਨੇ ਬਠਿੰਡੇ ਦੇ ਚੱਕਰਾਂ ਵਿੱਚ ਛਿੱਤਰ ਤੜਾ-ਤੜਾ ਨੌਕਰੀ ਲੈ ਲਈ। ਇੱਕ ਪ੍ਰਾਇਮਰੀ ਸਕੂਲ ਵਿੱਚ ਅਧਿਆਪਕ ਲੱਗ ਗਿਆ। ਇਹ ਪ੍ਰਾਇਮਰੀ ਸਕੂਲ ਉਹਨਾਂ ਦੇ ਪਿੰਡ ਤੋਂ ਬਹੁਤ ਦੂਰ ਝੁਨੀਰ ਕੋਲ ਕੁੱਦੂਵਾਲੇ ਦਾ ਸੀ। ਉਹ ਸ਼ਨਿੱਚਰਵਾਰ ਵਾਲੇ ਦਿਨ ਪਿੰਡ ਆਉਂਦਾ ਤੇ ਸੋਮਵਾਰ ਵਾਲੇ ਦਿਨ ਸਵੇਰੇ ਸਕੂਲ ਚਲਿਆ ਜਾਂਦਾ। ਕੁੱਦੂਵਾਲੇ ਪਿੰਡ ਵਿੱਚ ਹੀ ਰਿਹਾਇਸ਼ ਰੱਖ ਲਈ। ਸਕੂਲ ਧਰਮਸ਼ਾਲਾ ਵਿੱਚ ਸੀ। ਦੋ ਕਮਰੇ ਜਿੰਦਾ ਕੁੰਡਾ ਲੱਗਣ ਵਾਲੇ ਸਨ। ਖੁੱਲ੍ਹਾ ਵਿਹੜਾ ਤੇ ਲੋਹੇ ਦਾ ਗੇਟ। ਵਿਹੜੇ ਵਿੱਚ ਬੈਠ ਕੇ ਪਿੰਡ ਦੇ ਮੁੰਡੇ ਕੁੜੀਆਂ ਪੜ੍ਹਦੇ। ਗਰਮੀਆਂ ਵਿੱਚ ਕਮਰਿਆਂ ਅੱਗੇ ਬਣੇ ਬਰਾਂਡਿਆਂ ਵਿੱਚ ਬੈਠਦੇ। ਇੱਕ ਕਮਰੇ ਵਿੱਚ ਸਕੂਲ ਦਾ ਸਮਾਨ ਪਿਆ ਰਹਿੰਦਾ। ਇੱਕ ਮੇਜ਼, ਦੋ ਕੁਰਸੀਆਂ, ਇੱਕ ਬਲੈਕ ਬੋਰਡ ਤੇ ਚਾਰ-ਪੰਜ ਤੱਪੜ। ਇੱਕ ਅਲਮਾਰੀ ਵਿੱਚ ਸਕੂਲ ਦੇ ਰਜਿਸਟਰ। ਉਹਨਾਂ ਦਾ ਆਪਣਾ ਮੰਜਾ ਬਿਸਤਰਾ ਵੀ ਉਸੇ ਕਮਰੇ ਵਿੱਚ ਹੁੰਦਾ। ਉਸ ਕਮਰੇ ਦੀ ਦੂਜੀ ਅਲਮਾਰੀ ਵਿੱਚ ਉਹ ਚਾਹ ਦਾ ਸਮਾਨ ਰੱਖਦਾ। ਖੰਡ ਦੀ ਪੀਪੀ ਤੇ ਚਾਹ ਪੱਤੀ ਦਾ ਪੈਕਟ, ਸੀਖਾਂ ਵਾਲੀ ਡੱਬੀ, ਮਿੱਟੀ ਦੇ ਤੇਲ ਦੀ ਬੋਤਲ ਤੇ ਹਵਾ ਭਰਨ ਵਾਲਾ ਸਟੋਵ। ਰੋਟੀ ਉਹਨੇ ਕਦੇ ਨਹੀਂ ਪਕਾਈ ਸੀ। ਇਕੱਲਾ ਜਣਾ ਸੀ। ਸਵੇਰੇ ਸ਼ਾਮ ਮੁੰਡਿਆਂ ਦੇ ਘਰਾਂ ਤੋਂ ਰੋਟੀ ਆ ਜਾਂਦੀ। ਉਹ ਪਹਿਲੀ ਜਮਾਤ ਦੇ ਮੁੰਡਿਆਂ ਤੋਂ ਰੋਟੀ ਨਹੀਂ ਮੰਗਵਾਉਂਦਾ ਸੀ। ਦੂਜੀ ਤੋਂ ਚੌਥੀ ਤੱਕ ਦੇ ਮੁੰਡਿਆਂ ਦੀ ਵਾਰੀ ਬੰਨ੍ਹੀ ਹੋਈ ਸੀ। ਇੱਕ ਮੁੰਡਾ ਤੜਕੇ, ਇੱਕ ਮੁੰਡਾ ਆਥਣੇ। ਸੋਮਵਾਰ ਨੂੰ ਬਦਰੀ ਪੌ ਫੁੱਟਣ ਤੋਂ ਪਹਿਲਾਂ ਹੀ ਉੱਠ ਕੇ ਸਿਧਾਣਿਆਂ ਦੇ ਪੁਲ ਤੱਕ ਤੁਰ ਕੇ ਜਾਂਦਾ।
ਉੱਥੋਂ ਤਾਂਗਾ ਲੈ ਕੇ ਰਾਮਪੁਰਿਓਂ ਗੱਡੀ ਜਾ ਫੜਦਾ। ਬਠਿੰਡੇ ਤੋਂ ਮਾਨਸੇ ਤੱਕ ਜਾਣ ਵਾਲੀ ਗੱਡੀ ਉਹਨੂੰ ਨਾਲ ਦੀ ਨਾਲ ਮਿਲ ਜਾਂਦੀ। ਮਾਨਸਾ ਉਹਦਾ ਸਾਈਕਲ ਰੱਖਿਆ ਹੁੰਦਾ। ਮਾਨਸਾ ਤੋਂ ਝੁਨੀਰ ਵਿੱਚ ਦੀ ਹੁੰਦਾ ਹੋਇਆ ਸਰਦੂਲਗੜ੍ਹ ਤੱਕ ਕੱਚੀ ਸੜਕ ਬਣ ਚੁੱਕੀ ਸੀ। ਝੁਨੀਰ ਜਾ ਕੇ ਉਹ ਘੁੱਦੂ ਵਾਲੇ ਪਹੁੰਚ ਜਾਂਦਾ। ਕਾਫ਼ੀ ਦੇਰ ਨਾਲ ਪਹੁੰਚਦਾ। ਮੁੰਡੇ ਕੁੜੀਆਂ ਬੈਠੇ ਆਪ ਹੀ ਪੜ੍ਹ ਰਹੇ ਹੁੰਦੇ। ਜਮਾਤਾਂ ਵਿੱਚ ਥੋੜ੍ਹੇ-ਥੋੜ੍ਹੇ ਤਾਂ ਮੁੰਡੇ ਸਨ। ਮਨੀਟਰ ਹੀ ਕੰਮ ਕਰਾਉਂਦੇ ਰਹਿੰਦੇ। ਮਾਸਟਰ ਨੇ ਆਉਣਾ ਹੀ ਹੁੰਦਾ। ਸ਼ਰਾਰਤਾਂ ਕਰਨ ਵਾਲੇ ਮੁੰਡਿਆਂ ਦੇ ਨਾਂ ਮਨੀਟਰ ਲਿਖ ਕੇ ਰੱਖਦਾ। ਮਾਸਟਰ ਆਉਂਦਾ ਤਾਂ ਉਹਨਾਂ ਦੇ ਪੁੱਠੇ ਕੰਨ ਫੜਵਾਏ ਜਾਂਦੇ। ਸੋਮਵਾਰ ਵਾਲੇ ਦਿਨ 2 ਨੰਬਰ ਬਣ ਜਾਣ ਦੀ ਛੁੱਟੀ ਬਹਾਨੇ ਮਾਸਟਰ ਨੂੰ ਘਰੋਂ ਆਉਂਦਾ ਦੇਖਣ ਬਾਹਰ ਨਿਕਲਦੇ। ਸੋਮਵਾਰ ਨੂੰ ਉਹ ਦੇਰ ਨਾਲ ਆਉਂਦਾ ਤੇ ਸ਼ਨਿੱਚਰਵਾਰ ਨੂੰ 2 ਘੰਟੇ ਪੜ੍ਹਾ ਕੇ ਹੀ ਚਲਿਆ ਜਾਂਦਾ। ਪਰ ਇੰਜ ਉਹਨੇ 5-6 ਮਹੀਨੇ ਹੀ ਕੀਤਾ। ਫਿਰ 15 ਦਿਨਾਂ ਬਾਅਦ ਜਾਣ ਲੱਗਿਆ ਤੇ ਫਿਰ ਮਹੀਨੇ ਪਿੱਛੋਂ। ਹੁਣ ਮਹੀਨੇ ਪਿੱਛੋਂ ਜਾਣਾ ਤਾਂ ਉਹਦਾ ਪੱਕਾ ਹੀ ਸੀ। ਤਨਖਾਹ ਮਿਲਦੀ ਤਾਂ ਉਹ ਇੱਕ ਗੇੜਾ ਪਿੰਡ ਦਾ ਜ਼ਰੂਰ ਮਾਰਦਾ। ਘਰਦਿਆਂ ਨੂੰ ਤਨਖਾਹ ਦੇ ਕੁਝ ਪੈਸੇ ਦੇ ਆਉਂਦਾ। ਘੁੱਦੂ ਵਾਲੇ ਬਦਰੀਨਾਥ ਨੂੰ ਵਿਹਲ ਹੀ ਵਿਹਲ ਸੀ। 4-5 ਘੰਟੇ ਮੁੰਡੇ ਕੁੜੀਆਂ ਨੂੰ ਪੜ੍ਹਾ ਕੇ ਉਹ ਧਰਮਸ਼ਾਲਾ ਦੇ ਕਮਰੇ ਵਿੱਚ ਸਾਰਾ ਦਿਨ ਪਿਆ ਰਹਿੰਦਾ। ਪਿੰਡ ਵਿੱਚ ਉਹ ਘੱਟ ਹੀ ਜਾਂਦਾ ਸੀ। ਪਿੰਡ ਦੇ ਲੋਕ ਉਹਦੇ ਕੋਲ ਆਉਂਦੇ ਰਹਿੰਦੇ, ਬੁੱਢੇ, ਜਵਾਨ ਤੇ ਅਨਪੜ੍ਹ ਛੋਟੇ ਮੁੰਡੇ। ਉਹਨਾਂ ਨਾਲ ਵੀ ਉਹ ਸਾਰਾ ਦਿਨ ਕੀ ਗੱਲਾਂ ਕਰ ਸਕਦਾ ਸੀ? ਉਹਨੇ ਗਿਆਨੀ ਦਾ ਇਮਤਿਹਾਨ ਦੇਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਗਿਆਨੀ ਤੋਂ ਬਾਅਦ ਐਫ.ਏ. ਦੀ ਅੰਗਰੇਜ਼ੀ ਤੇ ਫਿਰ ਬੀ.ਏ. ਦੀ ਅੰਗਰੇਜ਼ੀ। ਬੀ.ਏ. ਦੀ ਅੰਗਰੇਜ਼ੀ ਤੋਂ ਬਾਅਦ ਡਿਗਰੀ ਲੈਣ ਲਈ ਇਕਨਾਮਿਕਸ ਦਾ ਸਬਜੈਕਟ ਪੜ੍ਹਨ ਲੱਗਿਆ। ਇਕਨਾਮਿਕਸ ਪੜ੍ਹਦਿਆਂ-ਪੜ੍ਹਦਿਆਂ ਉਹਨੂੰ ਇਹ ਵਿਸ਼ਾ ਬਹੁਤ ਹੀ ਦਿਲਚਸਪ ਲੱਗਿਆ। ਇਸ ਵਿੱਚ ਤਾਂ ਦੇਸ਼ ਦੀ ਅਮੀਰੀ ਗਰੀਬੀ ਦੀਆਂ ਗੱਲਾਂ ਵੀ ਸਨ। ਉਹਨੇ ਇਕਨਾਮਿਕਸ ਦੀਆਂ ਹੋਰ ਕਿਤਾਬਾਂ ਵੀ ਪੜ੍ਹੀਆਂ। ਇੱਕ ਰਾਤ ਉਹਦੇ ਕੋਲ ਮਾਨਸਾ ਦਾ ਇੱਕ ਕਾਮਰੇਡ ਆ ਕੇ ਠਹਿਰਿਆ। ਕਾਮਰੇਡ ਨਾਲ ਗੱਲ ਛਿੜੀ ਤਾਂ ਕਾਮਰੇਡ ਨੇ ਉਹਦੀ ਦਿਲਚਸਪੀ ਦੇਖ ਕੇ ਉਹਨੂੰ ਹੋਰ ਕਿੰਨੀਆਂ ਹੀ ਗੱਲਾਂ ਸਮਝਾਈਆਂ। ਜਾਂਦਾ ਹੋਇਆ ਤੜਕੇ ਉਹਨੂੰ 2 ਕਿਤਾਬਾਂ ਦੇ ਕੇ ਗਿਆ। ਇਹ ਪੰਜਾਬੀ ਵਿੱਚ ਅਨੁਵਾਦ ਕੀਤੀਆਂ ਹੋਈਆਂ ਕਿਤਾਬਾਂ ਸਨ, ਰੂਸੀ ਕਿਤਾਬਾਂ। ਇਹ ਪੜ੍ਹ ਕੇ ਬਦਰੀਨਾਥ ਦੀਆਂ ਤਾਂ ਜਿਵੇਂ ਅੱਖਾਂ ਹੀ ਖੁੱਲ੍ਹ ਗਈਆਂ ਹੋਣ। ਉਹਨੂੰ ਆਮ ਲੋਕਾਂ ਦੀ ਜਹਾਲਤ ਸਮਝ ਆਉਣ ਲੱਗੀ ਤੇ ਫਿਰ ਉਹਨੇ ਹੋਰ ਰੂਸੀ ਕਿਤਾਬਾਂ ਦੇ ਪੰਜਾਬੀ ਅਨੁਵਾਦ ਨੂੰ ਪੜ੍ਹ ਲਿਆ। ਕਾਮਰੇਡ ਨੂੰ ਮਿਲਣ ਲਈ ਉਹ ਕਦੇ-ਕਦੇ ਮਾਨਸਾ ਵੀ ਜਾਂਦਾ। ਉਹਨੇ 2 ਸਾਲਾਂ ਦੇ ਸਮੇਂ ਵਿੱਚ ਹੀ ਰੂਸ ਦਾ ਢੇਰ ਸਾਰਾ ਸਮਾਜਵਾਦੀ ਸਾਹਿਤ ਪੜ੍ਹ ਲਿਆ। ਬੀ.ਏ. ਇਕਨਾਮਿਕਸ ਤਾਂ ਵਿੱਚੇ ਹੀ ਰਹਿ ਗਈ। ਉਹਨੂੰ ਲੱਗਦਾ ਜਿਵੇਂ ਮਾਰਕਸ ਸੰਸਾਰ ਭਰ ਦੇ ਗੁਰੂਆਂ ਦਾ ਗੁਰੂ ਹੋਵੇ। ਗੋਰਕੀ, ਚੈਖੋਵ, ਤੁਰਗਨੇਵ, ਟਾਲਸਟਾਏ, ਦਾਸਤੋਵਸਕੀ ਤੇ ਸ਼ੋਲੇਖੋਵ ਜਿਵੇਂ ਉਹਦੇ ਆਪਣੇ ਦੇਸ਼ ਬਾਰੇ ਹੀ ਕਹਾਣੀਆਂ ਸੁਣਾ ਰਹੇ ਹੋਣ। ਤੇ ਫੇਰ ਇਲਾਕੇ ਦੇ ਪਾਰਟੀ ਵਰਕਰ ਉਹਦੇ ਕੋਲ ਆ ਕੇ ਰਾਤਾਂ ਕੱਟਦੇ। ਅੱਧੀ ਰਾਤ ਤੱਕ ਬਦਰੀ ਨਰਾਇਣ ਉਹਨਾਂ ਨਾਲ ਰਾਜਨੀਤਿਕ ਬਹਿਸਾਂ ਕਰਦਾ। ਘੁੱਦੂ ਵਾਲੇ ਦੇ ਲੋਕ ਮਾਸਟਰ ਕੋਲ ਰਾਤ ਬਰਾਤੇ ਆਏ ਗਏ ਬੰਦਿਆਂ ਦੀ ਪੂਰੀ ਬਿੜਕ ਰੱਖਦੇ।
ਮਾਸਟਰ ਦੀ ਪਿੱਠ ਪਿੱਛੇ ਕੋਸਦੇ ਵੀ, ਪਰ ਉਹਨਾਂ ਨੂੰ ਕੋਈ ਕਹਿੰਦਾ ਕੁਝ ਨਹੀਂ ਸੀ। ਉਹਨੂੰ ਕੋਈ ਆਖਦਾ ਵੀ ਕੀ? ਮੁੰਡੇ ਕੁੜੀਆਂ ਨੂੰ ਪੜ੍ਹਾਉਣ ਵੇਲੇ ਉਹ ਪੂਰੀ ਮਿਹਨਤ ਕਰਦਾ। ਉਹਦੇ ਵਿੱਚ ਹੋਰ ਕੋਈ ਵੀ ਨੁਕਸ ਨਹੀਂ ਸੀ ਜਿਹਦਾ ਲੋਕ ਰੌਲਾ ਪਾਉਂਦੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਨੂੰ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।